ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਬਣਾਉਣ ਦੇ ਲਈ ਮੈਂ ਪਹੁੰਚ ਚੁੱਕਿਆ ਪਿੰਡ ਤਾਮਕੋਟ। ਤਾਮਕੋਟ ਦੋਸਤੋ ਮੁਕਤਸਰ ਜ਼ਿਲ੍ਹੇ ਦਾ ਪਿੰਡ ਆ ਤੇ ਇਸ ਪਿੰਡ ਵਿੱਚ ਬਾਈ ਦਾ ਦੁੱਧ ਦਾ ਕੰਮ ਆ ਦੋਸਤੋ। ਦੁੱਧ ਦੇ ਨਾਲ ਨਾਲ ਦੋਸਤੋ ਚੰਗੇ ਪਸ਼ੂ ਪਾਲਣ ਦਾ ਕੰਮ ਕਰਦੇ ਆ ਤੇ ਲੋੜ ਤੋਂ ਜ਼ਿਆਦਾ ਪਸ਼ੂ ਤਿਆਰ ਹੋਣ ਤੇ ਦੋਸਤੋ ਬਾਈ ਸੇਲ ਕਰ ਦਿੰਦੇ ਆ। ਤੇ ਤਿੰਨ ਨਗ ਆ ਦੋਸਤੋ, ਤਿੰਨਾਂ ਦੀ ਡਿਟੇਲ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਹਜੇ ਤਾਈਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜਾਂ ਪਹਿਲੀ ਵਾਰੀ ਵੀਡੀਓ ਵੇਖ ਰਹੇ ਆ, ਉਹਨਾਂ ਵੀਰਾਂ ਨੂੰ ਬੇਨਤੀ ਹੈ, ਰਿਕਵੈਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਲੈਂਦੇ ਆ ਜਾਣਕਾਰੀ ਤੇ ਕਰਦੇ ਆ ਦੋਸਤੋ ਤੁਹਾਡੇ ਨਾਲ ਸਾਂਝੀ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਆਪਣਾ ਨਾਂ ਦੱਸਿਓ।
ਨਾਮ ਜਗਜੀਤ ਸਿੰਘ ਜੀ।
ਜਗਜੀਤ ਸਿੰਘ, ਤੇ ਪਿੰਡ ਦੱਸ ਦਿਓ।
ਪਿੰਡ ਤਾਮਕੋਟ, ਜ਼ਿਲ੍ਹਾ ਅਤੇ ਤਹਿਸੀਲ ਸ਼੍ਰੀ ਮੁਕਤਸਰ ਸਾਹਿਬ।
ਹਾਂਜੀ, ਠੀਕ ਹੈ ਜੀ। ਤੇ ਨੰਬਰ ਵੀ ਦੱਸ ਦਿਓ ਬਾਈ।
9465510223।
10223, ਠੀਕ ਆ। ਤੇ ਕਿੰਨੇ ਨਗ ਵਿਕਾਊ ਆ ਬਾਈ?
ਆਪਣੇ ਕੋਲ ਤਿੰਨ ਨਗ ਵਿਕਾਊ ਆ ਜੀ, ਦੋ ਗਾਵਾਂ ਇੱਕ ਮੱਝ।
ਠੀਕ ਆ, ਠੀਕ ਆ। ਤੇ ਦੁੱਧ ਦਾ ਕੰਮ ਆ ਬਾਈ?
ਹਾਂਜੀ ਹਾਂਜੀ, ਦੁੱਧ ਦਾ ਕੰਮ ਹੈ, ਨਾਲ ਨਾਲ ਕੋਈ ਪਸ਼ੂ ਵੇਚ ਵੀ ਲਈਦਾ ਜੀ।
ਠੀਕ ਆ। ਅੱਛਾ, ਵਪਾਰ ਦਾ ਕੰਮ ਵੀ ਨਾਲ ਨਾਲ।
ਹਾਂਜੀ ਹਾਂਜੀ।
ਠੀਕ ਆ। ਤੇ ਮੱਝ ਦੀ ਗੱਲ ਕਰੀਏ ਤਾਂ ਮੱਝ ਕਿੰਨਵਾਂ ਸੂਆ ਬਾਈ, ਕਿੰਨੇ ਦਿਨ ਰਹਿੰਦੇ ਆ?
ਮੱਝ ਦੂਜਾ ਸੂਆ ਸੂ ਰਹੀ ਹੈ ਜੀ, ਇਹਦੇ 8 ਤੋਂ 9 ਦਿਨ ਬਾਕੀ ਹੈ ਜੀ।
ਹਾਂਜੀ, ਠੀਕ ਆ ਜੀ।
ਹਾਂਜੀ।
ਤੇ ਪਹਿਲੇ ਸੂਏ ਕਿੰਨਾ ਕੁ ਦੁੱਧ ਕੱਢਿਆ ਬਾਈ ਜੀ ਇਹਨੇ?
ਪਹਿਲੇ ਸੂਏ 13 ਲੀਟਰ ਤੋਂ ਪਲੱਸ ਰੱਖਿਆ ਜੀ।
13 ਲੀਟਰ ਤੋਂ ਪਲੱਸ ਰੱਖਿਆ। ਐਤਕੀ ਕਿੰਨਾ ਪਾ ਦੂਗੀ ਬਾਈ?
ਬਸ ਇਹ ਆਪਣਾ ਤਾਂ ਇਹੀ ਉਮੀਦ ਆ 14-15 ਪਾ ਸਕਦੇ ਆ, ਬਾਕੀ ਅਗਲੇ ਸੰਭਾਲਦੇ ਆ ਜੀ।
ਠੀਕ ਆ ਜੀ। ਤੇ ਮੁੱਲ ਕੀ ਕਰਾਂਗੇ ਬਾਈ ਇਹਦਾ?
ਮੁੱਲ ਇਹਦਾ 1.30 ਹੈ ਜੀ।
1.30 ਮੁੱਲ,
ਹਾਂਜੀ, 1.25 ਦੀ ਜੈਸ ਨੂੰ ਹੀ ਹੋਊਗੀ ਇਹਦੀ।
1.25 ਦੀ ਜੈਸ 9।
ਹਾਂਜੀ।
ਠੀਕ ਆ। ਤੇ ਸੀਮਨ ਵਗੈਰਾ ਦਾ ਪਤਾ ਹੈ ਬਈ ਕਿਹੜਾ ਲੱਗਿਆ ਇਹਦੇ?
ਸੀਮਨ ਇਹਦੇ ਨੀਲੀ ਰਾਵੀ ਦਾ ਹੀ ਲੱਗਿਆ, ਉਹ ਹੁਣ ਖਿਆਲ 'ਚ ਨਹੀਂ ਕਿਹੜਾ, ਉਹ ਸਟ੍ਰੋ ਵੇਖ ਕੇ ਆਪਾਂ ਅਗਲਿਆਂ ਨੂੰ ਡਿਟੇਲ।
ਠੀਕ ਆ। ਇਹ ਆਪਣੇ ਘਰ ਦੀ ਆ ਕਿ ਵਪਾਰ ਲਾਈਨ ਚ ਆਈ ਹੈ ਬਾਈ?
ਨਹੀਂ ਨਹੀਂ, ਇਹ ਕਰਦੀ ਹੈ ਜੀ।
ਇਹ ਘਰ ਦੀ ਆ, ਲੱਗਿਆ ਨੀਲੀ ਰਾਵੀ ਦਾ ਹੀ ਆ।
ਹਾਂਜੀ ਹਾਂਜੀ, ਕਰਦੀ। ਹਾਂਜੀ, ਨੀਲੀ ਰਾਵੀ ਦਾ ਸੀਮਨ ਲੱਗਿਆ ਜੀ।
ਲਓ ਵੀ ਸੱਜਣੋ, ਵਿਖਾ ਦਿੰਨੇ ਆ ਤੁਹਾਨੂੰ ਮੂੰਹ ਮੱਥਾ, ਸਿੰਗ ਕੁਆਲਿਟੀ ਵੇਖ ਸਕਦੇ ਆ ਦੋਸਤੋ। ਮੱਥੇ 'ਚ ਬੱਲ ਆ ਤੇ ਸੋਹਣਾ ਢਾਂਚਾ ਦੋਸਤੋ, ਰਾਜੀ ਪਲੀ ਆ। ਤੇ ਥਣਾਂ ਦਾ ਸਾਈਜ਼ ਗਿਆ ਤੁਹਾਨੂੰ ਨੇੜੇ ਹੋ ਕੇ ਦੋਸਤੋ ਵਿਖਾ ਦਿੰਨੇ ਆ। ਵੇਖ ਸਕਦੇ ਆ ਸੋਹਣਾ ਥਣਾਂ ਦਾ ਸਾਈਜ਼ ਗਿਆ ਵਾ। ਹਵਾਨਾ ਦੋਸਤੋ ਇਹਨੇ ਬਹੁਤ ਸੋਹਣਾ ਤਿਆਰ ਕਰ ਜਾਣਾ, ਹਜੇ ਦਿਨ ਇਹਦੇ ਪਏ ਆ ਬਾਈ ਦੇ ਦੱਸਣ ਮੁਤਾਬਕ। ਵੇਖ ਸਕਦੇ ਆ ਦੂਜੀ ਸਾਈਡ ਤੋਂ ਵੀ ਹਵਾਨਾ ਤੁਹਾਨੂੰ ਵਿਖਾ ਦਿੰਨੇ ਆ। ਵੇਖ ਸਕਦੇ ਆ ਮਗਰਲੇ ਪਾਸੋਂ ਵੀ ਦੋਸਤੋ ਤੁਹਾਨੂੰ ਹਵਾਨਾ ਵਿਖਾ ਦਿੰਨੇ ਆ। ਵੇਖ ਸਕਦੇ ਆ ਬਹੁਤ ਸੋਹਣਾ ਹਵਾਨਾ ਤਿਆਰ ਕੀਤਾ ਦੋਸਤੋ, ਉੱਪਰ ਤਾਂ ਹੀ ਹਵਾਨਾ ਤਿਆਰ ਕੀਤਾ ਆ, ਰਾਜੀ ਪਲੀ ਆ ਦੋਸਤੋ। ਖੋਲ ਕੇ ਤੋਰੋਂਗੇ ਬਈ? ਲਓ ਵੀ ਤੁਰੀ ਜਾਂਦੀ ਤੋਂ ਹਵਾਨੇ ਦੀ ਜੱਜਮੈਂਟ ਲਾ ਲਿਓ ਜੀ। ਹਵਾਨਾ ਦੋਸਤੋ ਬਹੁਤ ਵੱਡਾ ਤਿਆਰ ਕਰ ਜਾਣਾ, ਹਜੇ 8-10 ਦਿਨ ਪਏ ਆ ਦੋਸਤੋ। ਵੇਖ ਸਕਦੇ ਆ ਤੁਰੀ ਜਾਂਦੀ ਤੋਂ ਹਵਾਨੇ ਦੀ ਜੱਜਮੈਂਟ ਲਾ ਲਿਓ ਜੀ। ਸੋਹਣੇ ਢਾਂਚੇ ਦੇ ਵਿੱਚ ਆ, ਰਾਜੀ ਪਲੀ ਆ ਦੋਸਤੋ।
1.25 ਦੋਸਤੋ ਬਾਈ ਨੇ ਡਿਮਾਂਡ ਕੀਤੀ ਆ, ਮੰਗਣ ਨੂੰ 1.30 ਮੰਗਦੇ ਆ, ਪਰ 1.25 ਦੀ ਦੇਵਾਂਗੇ ਬਾਈਆਂ ਦੇ। ਬਾਕੀ ਤੁਸੀਂ ਆਪਦੀ ਸਮਝ ਨਾਲ ਲੈਣੀ ਹੈ ਦੋਸਤੋ, ਇੱਥੇ ਪਹੁੰਚ ਕੇ ਤਸੱਲੀ ਕਰਕੇ ਸੌਦਾ ਕਰ ਲਿਓ ਜੀ। ਇਸ ਤੋਂ ਅੱਗੇ ਜਿਹੜੀ ਗਾਂ ਖੜੀ ਹੈ ਬਈ, ਇਹਦੇ ਬਾਰੇ ਦੱਸੋ ਜੀ।
ਇਹ ਬਾਈ ਦੂਜਾ ਸੂਆ।
ਦੂਜਾ ਸੂਆ, ਠੀਕ।
ਹਾਂਜੀ, ਇਹਨੂੰ ਸੂਈ ਨੂੰ ਅੱਜ ਹੋ ਗਏ 8-9 ਦਿਨ ਜੀ।
8-9 ਦਿਨ ਹੋ ਗਏ ਸੂਈ ਨੂੰ, ਬੱਚਾ ਵੱਛਾ ਮਗਰ, ਠੀਕ।
ਬੱਚਾ ਵੱਛਾ ਜੀ ਇਹਦੇ ਮਗਰ। ਹਾਂਜੀ, ਦੁੱਧ 13 ਤੋਂ 14 ਦੇ ਵਿੱਚ ਵਿੱਚ ਹੈ ਜੀ, 13 ਲੀਟਰ ਤੋਂ ਬਾਹਰ ਹੋਊਗਾ ਜੀ।
13 ਲੀਟਰ ਤੋਂ ਬਾਹਰ ਚਵਾ ਕੇ ਦੇ ਦਿਆਂਗੇ।
ਚਵਾ ਕੇ ਜੀ 2 ਦਿਨ ਅਗਲਾ ਤਸੱਲੀ ਕਰਕੇ ਲਿਜਾਵੇ ਆਪਦੀ, ਆਪਣੇ ਘਰ ਦੀ ਗਾਰੰਟੀ ਹੋਊਗੀ ਜੀ।
ਠੀਕ ਆ ਵੀ, ਠੀਕ ਆ। ਇਹ ਵੀ ਘਰ ਦੀ ਹੈ ਕਿ ਵਪਾਰ ਲਾਈਨ ਚ ਆਈ?
ਨਹੀਂ ਜੀ, ਇਹ ਆਈ ਵੀ ਹੈ ਜੀ ਆਪ।
ਇਹ ਆਈ ਵੀ ਹੈ, ਠੀਕ ਆ।
ਹਾਂਜੀ
ਲਓ ਵੀ ਸੱਜਣੋ, ਵੇਖ ਸਕਦੇ ਆ ਸੋਹਣਾ ਮੂੰਹ ਮੱਥਾ ਦੋਸਤੋ, ਘੋਨੀ ਗਾਂ ਤੇ ਹਵਾਨਾ ਦੋਸਤੋ ਬਹੁਤ ਸੋਹਣਾ ਤਿਆਰ ਕੀਤਾ ਹੋਇਆ, ਵੇਖ ਸਕਦੇ ਆ ਸੋਹਣਾ ਥਣਾ ਦਾ ਸਾਈਜ਼ ਗਿਆ ਵਾ ਦੋਸਤੋ। ਮਗਰਲੇ ਪਾਸੋਂ ਹਵਾਨਾ ਵੇਖ ਸਕਦੇ ਆ ਦੋਸਤੋ, ਹਵਾਨਾ ਬਹੁਤ ਸੋਹਣਾ। ਮਗਰ ਨੂੰ ਵੇਖੋਗੇ ਦੋਸਤੋ ਬਹੁਤ ਸੋਹਣਾ ਹਵਾਨਾ ਤੇ ਹਵਾਨੇ ਉੱਤੇ ਨਾੜਾਂ ਤੁਹਾਨੂੰ ਦਿਖਦੀਆਂ ਹੋਣਗੀਆਂ, ਗੁਲਾਬੀ ਰੰਗ ਦਾ ਹਵਾਨਾ ਤਿਆਰ ਕੀਤਾ ਦੋਸਤੋ। ਤੋਰੋਗੇ ਬਾਈ ਇਹਨੂੰ?
ਹਾਂਜੀ।
ਲਓ ਵੀ ਸੱਜਣੋ, ਤੁਰੀ ਜਾਂਦੀ ਦੀ ਹਵਾਨੇ ਦੀ ਜੱਜਮੈਂਟ ਲਾ ਲਿਓ ਜੀ। ਸੋਹਣਾ ਹਵਾਨਾ ਤਿਆਰ ਕੀਤਾ ਦੋਸਤੋ, ਬੱਚੇ ਕੋਲੇ ਜਾਂਦੀ ਹੈ ਭੱਜ ਕੇ, ਵੇਖ ਸਕਦੇ ਆ ਦੋਸਤੋ ਸੋਹਣੀ ਆ। ਤੇ ਬਾਕੀ ਰੇਟ ਵਗੈਰਾ ਦੋਸਤੋ ਬਾਈ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝਾ ਕਰਦੇ ਆ। ਦੇਸੀ ਵਿੱਚ ਪੈ ਜਾਂਦੀ ਹੈ ਦੋਸਤੋ, ਦੇਸੀ ਕ੍ਰਾਸ ਬੋਲ ਸਕਦੇ ਆ ਇਹਨੂੰ ਆਪਾਂ। ਬਾਈ ਇਹਦਾ ਕੀ ਮੁੱਲ ਕਰਾਂਗੇ ਬਾਈ?
ਇਹਦਾ ਮੁੱਲ 50,000 ਜੀ।
ਮੁੱਲ 50,000।
ਹਾਂਜੀ, ਵਿੱਚੋਂ ਮਾਨਤਾ।
ਕਿੱਥੋਂ ਤਾਈਂ ਛੱਡ ਦਿਆਂਗੇ ਬਾਈ?
ਇਹ 45 ਦੀ ਜੈਸ ਨੂੰ ਹੀ ਹੈ ਜੀ ਇਹਦੀ ਵੀ।
45 ਦੀ ਜੈਸ ਨੋ।
ਹਾਂਜੀ,
ਲਓ ਵੀ ਸੱਜਣੋ, ਅੰਦਾਜ਼ਾ ਲਾ ਕੇ ਆਪਦਾ ਤਸੱਲੀ ਕਰਕੇ ਦੋ ਟਾਈਮ ਚੋ ਕੇ ਆਪਦਾ ਸੌਦਾ ਕਰ ਲਿਓ ਜੀ। ਬਾਈ ਦਾ ਨੰਬਰ ਸਕਰੀਨ ਤੇ ਚੱਲੂਗਾ। ਇਸ ਤੋਂ ਅੱਗੇ ਦੋਸਤੋ HFI ਦੇ ਬਾਰੇ ਜਾਣਕਾਰੀ ਦਿਓਗੇ ਬਾਈ?
ਇਹ ਵੀ ਦੂਜਾ ਸੂਆ ਬਾਈ ਜੀ।
ਇਹ ਵੀ ਦੂਜਾ ਸੂਆ,
ਹਾਂਜੀ, ਇਹਨੂੰ 15-16 ਦਿਨ ਹੋ ਗਏ ਸੂਈ ਨੂੰ ਜੀ।
ਇਹਨੂੰ 15-16 ਦਿਨ ਹੋ ਗਏ ਸੂਈ ਨੂੰ, ਮਗਰ ਵੱਛੀ ਹੈ।
ਇਹਦੇ ਮਗਰ ਵੱਛੀ ਹੈ ਜੀ।
ਤੇ ਹੁਣ ਦੁੱਧ ਕਿੰਨਾ ਤਿਆਰ ਆ ਬਈ ਇਹ?
ਦੁੱਧ 15 ਲੀਟਰ ਤੋਂ ਬਾਹਰ ਬਾਹਰ ਹੈ ਜੀ।
15 ਲੀਟਰ ਤੋਂ ਬਾਹਰ ਬਾਹਰ, ਠੀਕ ਆ।
ਹਾਂਜੀ,
ਲਓ ਵੀ ਸੱਜਣੋ, ਇਹਦਾ ਵੀ ਕੱਦ ਕਾਠ ਵੱਡਾ ਦੋਸਤੋ, ਸੋਹਣੇ ਥਣ ਹਵਾਨੇ ਦੇ ਵਿੱਚ ਆ, ਵੇਖ ਸਕਦੇ ਆ ਥਣਾਂ ਦਾ ਸਾਈਜ਼ ਹੈ ਦੋਸਤੋ, ਤੁਹਾਨੂੰ ਨੇੜੇ ਹੋ ਕੇ ਵਿਖਾ ਦੇਣਾ। 15 ਲੀਟਰ ਤੋਂ ਬਾਹਰ ਬਾਹਰ ਬਾਈਆਂ ਦਾ ਦੁੱਧ ਇਸ ਵਕਤ ਤਿਆਰ ਆ ਤੇ 15 ਦਿਨ ਹੀ ਹੋ ਗਏ ਸੂਈ ਨੂੰ। ਸੋਹਣਾ ਹਵਾਨਾ ਤਿਆਰ ਕੀਤਾ ਦੋਸਤੋ, ਵੇਖ ਸਕਦੇ ਆ ਮੂੰਹ ਮੱਥਾ ਵੇਖ ਸਕਦੇ ਆ ਦੋਸਤੋ, ਕ੍ਰਾਸ ਦੇ ਵਿੱਚ ਆ ਇਹ ਵੀ, ਵੱਡੇ ਕੱਦ ਕਾਠ ਦੇ ਵਿੱਚ ਆ। ਤੇ ਤੋਰ ਕੇ ਦੋਸਤੋ ਤੁਹਾਨੂੰ ਇਹ ਵੀ ਵਿਖਾ ਦਿੰਦਾ।
ਦੋ ਤਿੰਨ ਟਾਈਮ ਤਸੱਲੀ ਕਰਕੇ ਦੋਸਤੋ ਆਪਦੇ ਸੂਏ ਸਵਾਈ ਪਸ਼ੂ ਦੀ ਤਸੱਲੀ ਕਰਕੇ ਖਰੀਦ ਲਓ ਜੇ। ਬੱਚੇ ਅੰਦਰ ਬੰਨੇ, ਇਸ ਕਰਕੇ ਥੋੜਾ ਜਿਹਾ ਅੰਦਰ ਨੂੰ ਭੱਜਦੀਆਂ। ਲੈ ਚੱਲ ਬਈ ਮੋੜ ਲਾ। ਵੇਖ ਸਕਦੇ ਆ, ਸੋਹਣਾ ਹਵਾਨਾ ਤਿਆਰ ਕੀਤਾ ਦੋਸਤੋ। ਇਹਦਾ ਕੀ ਮੁੱਲ ਕਰਾਂਗੇ ਬਾਈ?
ਇਹਦਾ ਮੁੱਲ 65,000 ਜੀ।
ਇਹਦਾ 65,000। ਕੋਈ ਮਾਣ ਤਾਨ ਬਾਈ ਮੌਕੇ ਤੇ?
ਬਸ ਇਹਦੇ 'ਚੋਂ 2000 ਰੁਪਏ ਮਾਣ ਤਾਨ ਕਰਾਂਗੇ।
2000 ਇਹ ਚੋਂ ਮਾਣ ਤਾਨ ਹੋ ਜਾਊਗਾ। ਲਓ ਵੀ ਸੱਜਣੋ, ਤਿੰਨਾਂ ਨਗਾਂ ਦੇ ਵਿੱਚੋਂ ਕੋਈ ਵੀ ਨਗ ਤੁਹਾਨੂੰ ਪਸੰਦ ਆਉਂਦਾ, ਬਾਈ ਦਾ ਨੰਬਰ ਦੋਸਤੋ ਸਕਰੀਨ ਦੇ ਉੱਪਰਲੇ ਪਾਸੇ ਚੱਲੂਗਾ। ਤੇ ਵੱਡੀ ਗਾਂ ਦੀ ਵੱਛੀ ਹੈ ਦੋਸਤੋ, ਤੁਹਾਨੂੰ ਉਹ ਵੀ ਵਿਖਾ ਦਿੰਨੇ ਆ। ਜਿਸ ਕਿਸੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲੂਗਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਆਓ ਵਿਖਾਉਣੇ ਆ ਤੁਹਾਨੂੰ ਵੱਛੀ। ਆਹ ਵੱਛੀ ਹੈ ਦੋਸਤੋ HF ਵੈੜ ਦੀ, ਵੱਛੀ ਵੀ ਸੋਹਣੀ ਹੈ ਦੋਸਤੋ। ਤੇ ਵੱਛਾ ਕਿਹੜਾ ਬਾਈ ਦੂਜੀ ਵੈੜ ਦਾ?
ਆਹ ਖੜਾ ਜੀ ਇੱਧਰ ਪਾਸੇ।
ਆਹ ਵੱਛਾ ਦੂਜੀ ਵੈੜ ਦਾ ਵੇਖ ਸਕਦੇ ਆ, ਅੰਦਾਜ਼ਾ ਹੋ ਜੂ ਦੋਸਤੋ ਤੁਹਾਨੂੰ ਸੂਈਆਂ ਦਾ। ਵੀਡੀਓ ਚੰਗੀ ਲੱਗੀ ਤਾਂ ਦੋਸਤੋ ਸ਼ੇਅਰ ਤੇ ਲਾਈਕ ਕਰ ਦਿਓ। ਮਿਲਦੇ ਆ ਆਉਣ ਵਾਲੀ ਹੋਰ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।